ਇਹ ਕਾਲੇ ਜੇ ਨੂੰ ਇੰਨੀ ਸੋਹਣੀ ਕੁੜੀ ਕਿੱਥੋਂ ਮਿਲ ਗਈ? ਇਹ ਮੈਂ ਨਹੀਂ ਕਹਿ ਰਿਹਾ ਜੀ, ਇਹ ਸਾਰਾ ਇੰਟਰਨੈਟ ਕਹਿ ਰਿਹਾ। ਕੁਝ ਦਿਨਾਂ ਤੋਂ ਇਸ ਬੰਦੇ ਦੀਆਂ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਨੇ, ਜਿੱਥੇ ਕਿ ਇਹਦੀ ਸ਼ਕਲ ਦਾ ਮਜ਼ਾਕ ਉਡਾ ਰਿਹਾ ਲੋਕ, ਉਡਾ ਰਹੇ ਨੇ ਸਾਰੇ। ਅੱਜ ਕੱਲ੍ਹ ਇੰਟਰਨੈਟ ਤੇ ਆਪਾਂ ਦੇਖਦੇ ਹਾਂ, ਜੇ ਕੋਈ ਸੋਹਣੀ ਜਿਹੀ ਕੁੜੀ ਹੋਵੇ ਤੇ ਘਰ ਵਾਲਾ ਜਾਂ ਮਾੜਾ ਹੋਵੇ ਜਾਂ ਘਰ ਵਾਲਾ ਜ਼ਿਆਦਾ ਇਦਾਂ, ਲੋਕ ਮਜ਼ਾਕ ਬਣਾਉਂਦੇ ਹੀ ਬਣਾਉਂਦੇ ਹਨਾ। ਪਰ ਅਸਲ ਦੇ ਵਿੱਚ ਇਸ ਬੰਦੇ ਦੀ ਸੱਚਾਈ ਜੇ ਆਪਾਂ ਗੱਲ ਕਰੀਏ, ਇਹ ਬੰਦਾ ਹੈਗਾ ਸੂਰਜ ਚੌਹਾਨ, ਮਰਾਠੀ ਬਿੱਗ ਬੌਸ ਸੀਜ਼ਨ 5 ਦਾ ਵਿਨਰ ਰਿਹਾ ਜੀ, ਤੇ YouTube ਤੇ ਇਸ ਬੰਦੇ ਦੇ ਹੈਗੇ ਨੇ 3 ਲੱਖ ਫੋਲੋਅਰ ਤੇ Instagram ਤੇ ਹੈਗੇ ਨੇ ਲਗਭਗ 2.5 ਮਿਲੀਅਨ ਤੋਂ ਪਲੱਸ। ਤੇ ਬੰਦਾ ਮਰਾਠੀ ਫਿਲਮਾਂ 'ਚ ਕੰਮ ਵੀ ਕਰ ਚੁੱਕਿਆ ਤੇ ਚੰਗੀ ਖਾਸੀ ਇਨਕਮ ਆ। ਉਸੇ ਇਨਕਮ ਦੇ ਜ਼ਰੀਏ ਜੀ ਇਹਦੀ ਕੁੜੀ, ਇਹਦੀ ਗਰਲਫ੍ਰੈਂਡ ਨਹੀਂ, ਇਹਦੀ ਵਾਈਫ, ਇਹਦੇ ਨਾਲ ਵਿਆਹ ਹੋਇਆ ਤੇ ਲੋਕ ਇਹਦਾ ਮਜ਼ਾਕ ਉਡਾ ਰਹੇ ਨੇ ਬਹੁਤ ਜ਼ਿਆਦਾ। ਸੋ ਬੇਸਿਕਲੀ ਇੰਟਰਨੈਟ ਤੇ ਅੱਜ ਕੱਲ੍ਹ ਆਪਾਂ ਦੇਖਦੇ ਹੀ ਆ ਵੀ ਮਜ਼ਾਕ ਬਹੁਤ ਉਡਾਇਆ ਜਾਂਦਾ, ਪਰ ਜੇ ਮੀਆਂ ਬੀਬੀ ਰਾਜੀ ਤਾਂ ਕੀ ਕਰੂ ਕਾਜੀ, ਲੈਣ ਦੋ ਨਜ਼ਾਰੇ। ਬਾਕੀ ਕਮੈਂਟ ਪੜ੍ਹਦਾ ਹੁੰਦਾ ਮੈਂ ਆਪਣੇ ਵਾਲਿਆਂ ਦੇ, ਬਾਹਲੇ ਸਿਰਾ ਹੁੰਦੇ ਨੇ। ਸੋ ਤੁਸੀਂ ਇਹ ਨਾ ਸੋਚਿਆ ਕਰੋ ਵੀ ਯਾਰ ਸਾਡਾ ਕਿਉਂ ਨਹੀਂ ਵਿਆਹ ਹੋ ਰਿਹਾ, ਇੰਨੀ ਸੋਹਣੀ ਕੁੜੀ ਲੈ ਗਿਆ ਇਹ। ਸੋ ਬੇਸਿਕਲੀ ਬੰਦਾ ਮਿਹਨਤੀ ਆ, ਬੰਦੇ ਕੋਲੇ ਇਨਕਮ ਆ, ਸਾਰਾ ਕੁਝ ਕਰਦਾ। ਸੋ ਬੇਸਿਕਲੀ ਅਸਲੀ ਸੱਚ ਇਹ ਆ ਜੀ।